ਬਹੁਤ ਸਾਰੀਆਂ ਗੈਲਰੀਆਂ ਵੀ ਹਨ ਜਿਨ੍ਹਾਂ ਦੇ ਵਿੱਚ ਸ਼ਹੀਦਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਪਰ ਬਟਾਲਾ ਦੀ ਸਮਾਧ ਰੋਡ ਤੇ ਬਣੀ ਸ਼ਹੀਦਾਂ ਦੀ ਗੈਲਰੀ ਦੇ ਵਿੱਚ ਸ਼ਹੀਦਾਂ ਦੀਆਂ ਕੁਝ ਤਸਵੀਰਾਂ ਖੂਨ ਦੇ ਨਾਲ ਬਣਾਈਆਂ ਗਈਆਂ ਹਨ। ਬਟਾਲਾ ਦੀ ਮਹਾਨ ਸ਼ਖਸੀਅਤ ਮਰਹੂਮ ਮਹਾਸ਼ਾ ਗੋਕੁਲ ਚੰਦ ਦੀ ਪ੍ਰੇਰਣਾ ਸਦਕਾ ਪਦਮ ਕੋਹਲੀ ਦੇ ਵੱਲੋਂ ਇਹ ਤਸਵੀਰਾਂ ਬਣਵਾਉਣ ਦੇ ਲਈ ਆਪਣਾ ਖੂਨ ਵੀ ਦਿੱਤਾ ਗਿਆ ਅਤੇ ਦਿੱਲੀ ਦੇ ਚਿੱਤਰਕਾਰ ਰਵੀਕਾਂਤ ਗੁਪਤਾ ਜਿਨ੍ਹਾਂ ਦੇ ਵੱਲੋਂ ਬਣਾਈਆਂ ਗਈਆਂ ਸ਼ਹੀਦਾਂ ਦੀਆਂ ਤਸਵੀਰਾਂ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਵੀ ਲੱਗੀਆਂ ਹੋਈਆਂ ਨੇ ਤੇ ਦਿੱਲੀ ਦੇ ਵਿੱਚ ਹੀ ਸ਼ਹੀਦਾਂ ਦੀਆਂ ਇਹ ਤਸਵੀਰਾਂ ਤਿਆਰ ਕੀਤੀਆਂ ਗਈਆਂ। ਗੈਲਰੀ ਦੇ ਵਿੱਚ ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦੇ ਸ਼ਹੀਦਾਂ ਦੀਆਂ ਤਸਵੀਰਾਂ ਨੇ ਤੇ ਇਹਨਾਂ ਤੋਂ ਇਲਾਵਾ ਮਹਾਨ ਬਾਲ ਸ਼ਹੀਦ ਵੀਰ ਹਕੀਕਤ ਰਾਏ ਅਤੇ ਬਟਾਲਾ ਦੇ ਨਾਲ ਸੰਬੰਧਿਤ ਸਤੀ ਲక్ష్ਮੀ ਦੇਵੀ ਦੀਆਂ ਤਸਵੀਰਾਂ ਵੀ ਸ਼ਾਮਿਲ ਹਨ।
ਇਹ ਸ਼ਹੀਦ ਹਾਲ ਉੱਨੀ ਸੌ ਸਤਾਸੀ ਚ ਬਣਿਆ ਸੀ ਔਰ ਨੱਬੇ ਵਿੱਚ ਇਹ ਦਿੱਲੀ ਤੋਂ ਰਵੀ ਚੰਦਰ, ਜਿਹੜੇ ਉੱਥੇ ਦਿੱਲੀ 'ਚ ਫੋਟੋਆਂ ਬਣਾਉਂਦੇ ਆ, ਜਿਨ੍ਹਾਂ ਨੇ ਲਾਲ ਕਿਲ੍ਹੇ ਵਿੱਚ ਵੀ ਬਣਵਾ ਕੇ ਫੋਟੋਆਂ ਲਾਈਆਂ ਨੇ। ਦੇਸ਼ ਵਿੱਚ ਦਸ ਬਾਰਾਂ ਜਗ੍ਹਾ ਦੇ ਉੱਤੇ, ਸ਼ਹਿਰਾਂ ਵਿੱਚ ਇਸ ਤਰ੍ਹਾਂ ਦੀ ਇਹ ਚਿੱਤਰ ਪ੍ਰਦਰਸ਼ਨੀ ਲੱਗੀ ਦੀ ਹੈ ਸ਼ਹੀਦਾਂ ਦੀ, ਔਰ ਜ਼ਿਲ੍ਹਾ Gurdaspur ਵਿੱਚ ਇਹ ਬਟਾਲੇ ਹੀ ਹੈ। ਇਹਦੇ ਵਿੱਚ ਬਹੱਤਰ ਸ਼ਹੀਦਾਂ ਦੀਆਂ ਫੋਟੋਆਂ ਲੱਗੀ ਦੀਆਂ ਨੇ ਤੇ ਬਿਲਕੁਲ ਸਾਹਮਣੇ ਪਾਸੇ ਵੀਰ ਹਕੀਕਤ ਰਾਏ, ਸਤੀ ਲక్ష్ਮੀ ਦੇਵੀ ਜਿਹੜੀ ਬਟਾਲੇ ਦੀ ਸੀ, ਹਕੀਕਤ ਰਾਏ ਲਾਹੌਰ ਦੇ ਸੀ ਔਰ ਉਹ ਉੱਥੇ ਸ਼ਹੀਦ ਕੀਤੇ ਗਏ ਸੀ, ਉਹਨਾਂ ਦੇ ਸਾਰੇ ਚਿੱਤਰ ਵੀ ਜਿਹੜੇ ਆ ਖੂਨ ਨਾਲ ਬਣਾਏ ਗਏ ਆ ਔਰ ਸਤੀ ਲక్ష్ਮੀ ਦੀ ਇੱਥੇ ਸਮਾਧ ਹੈਗੀ ਆ ਤੇ ਇਹ ਸਾਰੇ ਚਿੱਤਰ ਜਿਹੜੇ ਆ ਖੂਨ ਨਾਲ ਦਿੱਲੀ ਵਿੱਚ ਬਣਾਏ ਗਏ ਆ, ਦਿੱਲੀ ਵਿੱਚ ਬਣਾਏ ਗਏ ਆ। ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ, ਅਠਾਰਾਂ ਸੌ ਸਤਵੰਜਾ ਜਿਹੜੀ ਪਹਿਲੀ ਸੁਤੰਤਰਤਾ ਸੰਗਰਾਮ ਦੀ ਲੜਾਈ ਹੋਈ ਹੈ, ਉਸ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਜਿੰਨੇ ਵੀ ਲੋਕ ਦੇਸ਼ ਵਾਸਤੇ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ, ਉਹਨਾਂ ਸਭ ਦੇ ਇੱਥੇ ਚਿੱਤਰ ਲੱਗੇ ਨੇ ਆ। ਸਕੂਲਾਂ ਕਾਲਜਾਂ ਦੇ ਵਿਦਿਆਰਥੀ ਜਿਹੜੇ ਆ ਉਹ ਟਾਈਮ ਟੂ ਟਾਈਮ ਇੱਥੇ ਆਉਂਦੇ ਰਹਿੰਦੇ ਆ ਔਰ ਉਹ ਦੇਖਦੇ ਰਹਿੰਦੇ ਆ ਔਰ ਉਹਨਾਂ ਨੂੰ ਇਹਦੀ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਸ਼ਹਿਰ ਦੇ ਬਹੁਤ ਸਾਰੇ ਲੋਕ ਇੱਥੇ ਕਦੀ ਨਾ ਕਦੀ ਫੰਕਸ਼ਨਾਂ ਦੇ ਵਿੱਚ ਆਉਂਦੇ ਨੇ ਔਰ ਇਹ ਸਾਰੇ ਹਾਲ ਦੇ ਚਿੱਤਰ ਜਿਹੜੇ ਆ ਉਹ ਦੇਖ ਕੇ ਜਾਂਦੇ ਆ। ਮਤਲਬ ਅਸੀਂ ਭਗਤ ਸਿੰਘ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਰਾਮ ਪ੍ਰਸਾਦ ਬਿਸਮਲ, ਰਜਿੰਦਰ ਲਾਹਰੀ, ਰੋਸ਼ਨ ਸਿੰਘ ਔਰ ਅਸ਼ਫਾਕ ਉੱਲਾ ਖਾਨ, ਇਹਨਾਂ ਸਭ ਦੀਆਂ ਫੋਟੋਆਂ ਲੱਗੀ ਦੀਆਂ ਨੇ। ਇਸ ਦੇ ਇਲਾਵਾ ਸਰਦਾਰ ਕਰਤਾਰ ਸਿੰਘ ਸਰਾਭਾ ਔਰ ਉਹਨਾਂ ਸਭ ਦੇ ਇੱਥੇ ਚਿੱਤਰ ਲਿਖੇ ਲੱਗੇ ਦੇ ਨੇ। ਹੋਰ ਵੀ ਬਹੁਤ ਸਾਰੇ ਚਿੱਤਰ ਜਿਨ੍ਹਾਂ ਨੇ ਦੇਸ਼ ਵਾਸਤੇ, ਆਜ਼ਾਦੀ ਵਾਸਤੇ ਕੰਮ ਕੀਤਾ, ਉਹਨਾਂ ਦੇ ਸਭ ਚਿੱਤਰ ਇੱਥੇ ਲੱਗੇ ਦੇ ਆ।
ਦੇਖੋ ਜੀ, तन मन धन सब अर्पित कर दो इस अभिनव अभियान को और वंदन कर लो अमर शहीदों के खूनी बलिदान को, और हिम शिखरों से ऊंची कर दो हिंदुस्तानी शान को, वक्त पड़े तो मस्तक दे दो भारत माँ की शान को। ਇਹ ਉਹ ਸ਼ਹੀਦ ਨੇ ਜੀ ਜਿਹੜੇ ਅਠਾਰਾਂ ਸੌ ਸੰਤਾਲੀ ਤੋਂ ਲੈ ਕੇ ਤੇ ਉੱਨੀ ਸੌ ਅਠਾਰਾਂ ਸੌ ਸਤਵੰਜਾ ਲੈ ਕੇ ਤੇ ਉੱਨੀ ਸੌ ਸੰਤਾਲੀ ਤੱਕ ਜਿਹੜੇ ਸ਼ਹੀਦ ਹੋਏ ਨੇ। ਇਹ ਉਹ ਸ਼ਹੀਦ ਨੇ ਜਿਨ੍ਹਾਂ ਦਾ ਸਾਡੇ ਕੋਲ ਬਾਇਓਡਾਟਾ ਹੈਗਾ ਜਾਂ ਜਿਨ੍ਹਾਂ ਦੀ ਕੋਈ ਪਹਿਚਾਣ ਸੀ। ਇਸ ਤੋਂ ਇਲਾਵਾ ਹਜ਼ਾਰਾਂ ਲੱਖਾਂ ਸ਼ਹੀਦ ਹੋਰ ਨੇ ਜਿਹੜੇ ਕਿ ਅਣਜਾਣ ਨੇ, ਜਿਨ੍ਹਾਂ ਬਾਰੇ ਕਿਸੇ ਨੂੰ ਕੋਈ ਗਿਆਨ ਨਹੀਂ ਸੀ ਹੈਗਾ, ਉਹਨਾਂ ਬਾਰੇ ਕੋਈ ਨਹੀਂ ਜਾਣਦਾ, ਲੇਕਿਨ ਉਹਨਾਂ ਨੇ ਵੀ ਭਾਰਤ ਮਾਤਾ ਦੀ ਆਜ਼ਾਦੀ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ ਨੇ। ਇਹ ਜਿਹੜੀ ਆਰਟ ਗੈਲਰੀ ਬਣੀ ਹੈ, ਸ਼ਹੀਦ ਆਰਟ ਗੈਲਰੀ, ਇਹ ਮਹਾਸ਼ਾ ਗੋਕਲ ਚੰਦ ਜੀ ਦੀ ਪ੍ਰੇਰਨਾ ਸੀ ਔਰ ਇਹਦੇ ਵਿੱਚ ਕਾਫੀ ਸਹਿਯੋਗ ਦਿੱਤਾ ਪਦਮ ਕੋਹਲੀ ਜੀ ਨੇ। ਉਹ ਪਦਮ ਕੋਹਲੀ ਜੀ ਦਿੱਲੀ ਜਾਂਦੇ ਰਹੇ ਨੇ ਔਰ ਦਿੱਲੀ 'ਚ ਇੱਕ ਚਿੱਤਰਕਾਰ ਨੇ ਰਵੀਕਾਂਤ ਜੀ ਗੁਪਤਾ, ਉਹ ਉਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਜੇ ਪੋਰਟਰੇਟ ਨੇ ਹੱਥੀਂ ਬਣੇ ਦੇ, ਇਹਨਾਂ ਨੂੰ ਬਣਾ ਕੇ ਉਹਨਾਂ ਨੇ ਲਗਭਗ ਹਿੰਦੁਸਤਾਨ ਦੇ ਦਸ ਜਗ੍ਹਾ ਦੇ ਉੱਪਰ ਉਹਨਾਂ ਨੇ ਇਹ ਚੀਜ਼ ਬਣਾਈ ਦੀ ਹੈ। ਇਹ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਜਿਹੜੇ ਹੈਗੇ ਨੇ ਇਹ ਚਿੱਤਰ ਬਣੇ ਦੇ ਜਾਂ ਪਿਛਲੇ ਪਾਸੇ ਬਣੇ ਨੇ, ਇਹ ਚਿੱਤਰ ਬਣੇ ਨੇ ਖੂਨ ਦੇ ਨਾਲ। ਉਹ ਉਹਨਾਂ ਨੇ ਆਪਣੇ ਖੂਨ ਦੇ ਨਾਲ ਇਹ ਚਿੱਤਰ ਬਣਾਏ ਨੇ ਔਰ ਇਹਦੇ ਵਿੱਚ ਪਦਮ ਕੋਹਲੀ ਦਾ ਬਹੁਤ ਸਹਿਯੋਗ ਹੈ। ਇਹ ਜਿਹੜੇ ਚਿੱਤਰ ਬਣੇ ਨੇ ਖੂਨ ਦੇ ਨਾਲ, ਇਹ ਖੂਨ ਜਿਹੜਾ ਹੈਗਾ ਇਹ ਪਦਮ ਕੋਹਲੀ ਦਾ। ਪਦਮ ਕੋਹਲੀ ਜੀ ਨੇ ਆਪਣਾ ਖੂਨ ਦੇ ਕੇ ਤੇ ਚਿੱਤਰ ਬਣਾਏ ਨੇ। ਮੈਂ ਬਟਾਲਾ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਬਟਾਲਾ ਕੋਲ ਬਹੁਤ ਇੱਕ ਵੱਡੀ ਧਰੋਹਰ ਹੈਗੀ ਹੈ ਸਤੀ ਲక్ష్ਮੀ ਸਮਾਧ, ਔਰ ਉੱਥੇ ਆਰਟ ਗੈਲਰੀ ਬਣੀ ਹੈ। ਸਕੂਲਾਂ ਵਾਲਿਆਂ ਨੂੰ ਅਪੀਲ ਕਰਾਂਗਾ ਵੀ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਓ, ਆਉਣ, ਆਉਣ ਕਰਨ ਔਰ ਬੱਚਿਆਂ ਨੂੰ ਇਹ ਸਭ ਕੁਝ ਦੱਸਣ, ਸ਼ਹੀਦਾਂ ਬਾਰੇ ਦੱਸਣ, ਤਾਂ ਕਿ ਉਹਨਾਂ ਦੇ ਵਿੱਚ ਮਨ ਦੇ ਵਿੱਚ ਵੀ ਕੋਈ ਪ੍ਰੇਰਨਾ ਆਵੇ ਔਰ ਉਹ ਵੀ ਇੱਕ ਅੱਛੇ ਦੇਸ਼ ਭਗਤ ਬਣ ਸਕਣ। ਇਹਨਾਂ ਦਾ ਸਤਿਕਾਰ ਕਰੋ, ਮਾਨ ਸਤਿਕਾਰ ਕਰੋ, ਇਹਨਾਂ ਕੋਲ ਪ੍ਰੇਰਨਾ ਲਵੋ। ਇਹਨਾਂ ਨੇ ਸਾਡੇ ਵਾਸਤੇ ਬਹੁਤ ਕੁਛ ਕੀਤਾ ਔਰ ਇਹਨਾਂ ਦੀ ਬਦੌਲਤ ਹੀ ਅੱਜ ਅਸੀਂ ਜਿਹੜਾ ਆਜ਼ਾਦੀ ਦਾ ਆਨੰਦ ਮਾਣਦੇ ਪਏ ਹਾਂ। ਸਾਨੂੰ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਇਹਨਾਂ ਨੂੰ ਯਾਦ ਕਰਨਾ ਚਾਹੀਦਾ।
ਨਾਮ ਹਰਜਿੰਦਰ ਸਿੰਘ ਫੌਜੀ। ਮੈਂ ਜੀ ਇੱਥੇ ਸਭਾ 'ਚ ਦੋ ਹਜ਼ਾਰ ਬਾਈ ਚੌਵੀ ਨਵੰਬਰ ਨੂੰ ਹਾਲ ਦੇ ਵਿੱਚ ਡਿਊਟੀ ਸਾਂਭੀ ਔਰ ਇਹਦੀ ਦੇਖਭਾਲ, ਸਾਫ ਸਫਾਈ ਦਾ ਮੇਰੀ ਜ਼ਿੰਮੇਵਾਰੀ ਹੈ। ਸੁਬਾਹ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਮੈਂ ਇਸ ਹਾਲ ਦੇ ਲਾਗੇ ਛਾਗੇ ਰਹਿੰਦਾ, ਨਾਲ ਘੁੰਮਦਾ ਫਿਰਦਾ ਰਹਿੰਦਾ, ਪਾਰਕ 'ਚ ਵੀ ਦੇਖਭਾਲ ਕਰਦਾ ਰਹਿੰਦਾ, ਨਾਲੇ ਮੈਂ ਹਾਲ ਦੀ ਦੇਖਭਾਲ ਕਰੀ ਹੈ ਜੀ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਇਹ ਸੇਵਾ ਇਹਨਾਂ ਦੀ ਮਿਲੀ ਹੈ ਕਰਨ ਵਾਸਤੇ, ਇਹਨਾਂ ਦੀ ਸਾਫ ਸਫਾਈ ਰੱਖਣੀ, ਅੰਦਰ ਦਾ ਹਾਲ ਦਾ ਪੂਰਾ ਸਾਫ ਸਫਾਈ ਜ਼ਿੰਮੇਵਾਰੀ ਮੇਰੀ।